ਸਾਡੀ ਸੰਪਰਦਾ ਮਾਫ ਕਰਿਓ ਨਾਨਕ ਸਰ ਸਾਡੀ ਸੰਪਰਦਾ ਵਿੱਚ ਇਹੀ ਵੱਡੀ ਗੱਲ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਪ੍ਰਗਟ ਮੰਨਦੇ ਆਂ ਕਿੰਨੇ ਟਾਈਮ ਭੋਗ ਲੱਗਦਾ ਹੈ ਪ੍ਰਸ਼ਾਦੇ ਦਾ ਦੋ ਟਾਈਮ ਦੁੱਧ ਚਾਹ ਦਾ ਭੋਗ ਲੱਗਦਾ ਹੈ ਟਾਈਮ ਨਾਲ ਮਹਾਰਾਜ ਨੂੰ ਪ੍ਰਕਾਸ਼ ਕਰਦੇ ਆਂ ਟਾਈਮ ਨਾਲ ਬਰਾਜਮਾਨ ਕਰਦੇ ਆਂ 8 ਵਜੇ 'ਚ ਰਾਤ ਨੂੰ ਪ੍ਰਕਾਸ਼ ਹੋਏ ਸਵੇਰੇ 9 ਵਜੇ ਬਰਾਜਮਾਨ ਕਰ ਦਿੰਨੇ ਆਂ ਫਿਰ ਦਿਨੇ ਟੇ ਤਿੰਨ ਪ੍ਰਕਾਸ਼ ਕਰਕੇ ਰਾਤ ਨੂੰ 10 ਵਜੇ ਵਿਰਾਜਮਾਨ ਕਰ ਦਿੰਨੇ ਟਾਈਮ ਦੇ ਹਿਸਾਬ ਨਾਲ ਗੁਰੂ ਸਾਹਿਬ ਹਾਜ਼ਰ-ਨਾਜ਼ਰ ਹੈ ਬੈਠੇ ਕਦੋਂ ਤੱਕ ਤੱਕ ਰਹਿਣਗੇ ਆਰਾਮ ਵੀ ਕਰਾਉਣਾ ਸੁਖਾਸਨ ਵੀ ਕਰਨਾ ਔਰ ਕੋਈ ਇਹ ਚ ਪਖੰਡਾ ਵਾਲੀ ਗੱਲ ਨਹੀਂ ਹੈ ਇਹ ਤਾਂ ਇੱਕ ਪ੍ਰੇਮ ਦੀ ਖੇਡ ਹੈ ਬਾਬਾ ਨਾਨਕ ਸਿੰਘ ਜੀ ਕਹਿੰਦੇ ਦੁਨੀਆਂ ਦੋਹਰੇ ਮੜਦੀ ਐ ਤੇ ਗਾਉਂਦੀ ਐ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਹੋ ਗੁਰਾਂ ਕੀਦੇ ਦੇ ਬਾਬਾ ਜੀ ਕਹਿੰਦੇ ਅਸੀਂ ਫਿਰ ਪ੍ਰਗਟ ਕਰਕੇ ਮੰਨ ਲਿਆ ਜਿਹਨੇ ਨਹੀਂ ਮੰਨਿਆ ਉਹਨਾਂ ਲਈ ਤਾਂ ਇੱਕ ਗ੍ਰੰਥੀ ਹੈ ਇੱਕ ਕਿਤਾਬ ਹੀ ਹੈ ਦੁਸ਼ਟ ਇਹੋ ਜਿਹੇ ਬੇਦਵੀਆਂ ਵੀ ਕਰਦੇ ਫਿਰਦੇ ਆਂ ਅੰਗ ਵੀ ਪਾੜ ਕੇ ਸੱਡਦੇ ਆਂ ਪਰ ਜਿਨ੍ਹਾਂ ਨੇ ਮੰਨਿਆ ਉਹਨਾਂ ਲਈ ਤਾਂ ਅੱਖਰ ਅੱਖਰ ਗੁਰੂ ਨਾਨਕੀ ਆਖੋ ਸਤਨਾਮ